ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਦਿਖਾਵਾਂਗੇ, ਦੋਵੇਂ ਸੂਏ ਸਵਾਏ ਆ।
ਕਰ ਲਈ ਲੱਗ।
ਆਪਾਂ ਪਹੁੰਚੇ ਆ ਵੀਰ ਰੋਪੜ ਦੇ ਕੋਲ ਤੇ ਵੀਰ ਤੇ ਘਰ ਨਹੀਂ ਹੈਗਾ, ਪਰ ਹੁਣ ਬਗੀਚਾ ਭਾਜੀ ਜੀ ਕਰਨਗੇ ਗੱਲਬਾਤ ਤੇ ਆਜੋ ਕਰਦੇ ਆ ਗੱਲਬਾਤ ਤੇ ਪੁੱਛਦੇ ਫਿਰ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੱਗੇ ਭਾਈ, ਸਤਿ ਸ਼੍ਰੀ ਅਕਾਲ। ਬਾ ਚੜ੍ਹਦੀ ਕਲਾ ਭਾਜੀ।
ਵਧੀਆ ਚਾਹੀਦਾ।
ਹਾਂਜੀ।
ਹੋਰ ਭਾਜੀ ਠੀਕ ਠਾਕ ਜੀ?
ਵਧੀਆ ਵਧੀਆ, ਸ਼ੁਕਰ ਬੜਾ ਰੱਬ ਦਾ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਵੀਰ ਜੀ।
ਕਿੱਥੇ ਗਿਆ ਵੀਰ?
ਰੋਬਟਾ ਚ ਵਾਂਢੇ ਗਿਆ ਜੀ ਵੀਰ ਜੀ।
ਵੀਰ ਮੈਨੂੰ ਕਹਿੰਦਾ ਵੀ ਮੈਂ ਤਾਂ ਕਿਹਾ ਵੀ ਤੂੰ ਬੋਲ, ਕਹਿੰਦਾ
ਠੀਕ ਹੈ, ਠੀਕ ਹੈ,
ਅੱਜ ਮੈਂ ਕਿਹਾ ਵੀਰ ਦੀ ਵਾਰੀ ਲਾ ਦਈਏ, ਭਰਾ
ਮੈਂ
ਠੀਕ ਹੈ,
ਆਪਣੇ ਵੀਰ
ਇਹ ਕਹਿੰਦਾ ਵੀ ਮੇਰਾ ਭਰਾ ਹੈ, ਮੈਂ ਇਹਨੂੰ ਥੋੜਾ ਝਾਕਾ ਲੱਗਦਾ।
ਠੀਕ ਹੈ।
ਮੈਂ ਨਹੀਂ, ਕੋਈ ਗੱਲ ਨਹੀਂ, ਭਰਾ ਹੈ, ਆਪਾਂ ਦੋਵੇਂ ਦੱਸ ਦਿੰਨੇ ਆ।
ਹਾਂਜੀ ਹਾਂਜੀ, ਦੋਵੇਂ ਚਲੋ ਕੋਈ ਨਹੀਂ।
ਹਾਂ, ਨਹੀਂ ਨਹੀਂ, ਭਰਾ ਹੈ ਆਪਣਾ ਇਹ।
ਤੇ ਭਾਈ ਭਾਜੀ ਨਾਮ ਤੇ ਐਡਰੈਸ ਇੱਕ ਨਾ ਦੱਸ ਦਿਓ।
ਨਾਮ ਹੈਗਾ ਜੇ ਵੀਰ ਦਾ ਰੋਬਰਟ ਤੇ ਵੀਰ ਦਾ ਨਾਮ ਹੈਗਾ ਬਿੱਲੂ।
ਠੀਕ ਹੈ ਜੀ,
ਪਿੰਡ ਹੈਗਾ ਰਾਏਪੁਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬੋੜੀ ਪੂੰਗੇ ਦੇ ਲਾਗੇ।
ਠੀਕ ਹੈ ਜੀ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਫੋਨ ਨੰਬਰ ਬੋਲ ਦਿਓ ਭਾਜੀ।
ਤੇ ਫੋਨ ਨੰਬਰ ਹੈਗਾ ਜੇ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ ਜੀ।
ਠੀਕ ਆ।
ਹਾਂਜੀ ਹਾਂਜੀ
ਤੇ ਕਹਿਣ ਦਾ ਭਾਵ ਆ ਵੀ ਹੁਣ ਤੁਹਾਨੂੰ ਆਪਾਂ ਦੱਸ ਦਈਏ ਮੈਂਹ ਦੇ ਬਾਰੇ।
ਹਾਂਜੀ,
ਦੂਜਾ ਸੂਆ ਝੋਟੀ ਸੂਈ ਆ ਜੱਗੇ ਵੀ, ਰਾਤ ਦੀ ਸੂਈ ਆ ਤੇ ਵੀਰ ਨੇ ਚਾਰ ਕੁ ਕਿਲੋ ਬੋਲਾ ਕੱਢਿਆ ਜੇ, ਮੇਰੇ ਹੁੰਦਿਆਂ ਹੀ ਮੰਨ ਲਓ ਕੱਢਿਆ ਇਹਨੇ।
ਠੀਕ ਆ, ਠੀਕ ਆ। ਲਓ ਜੀ, ਪੰਡਾਂ ਪਾਈਆਂ ਜੇ। ਅੱਛਾ ਜੀ, ਠੀਕ ਆ,
ਹਾਂ, ਚਲੋ ਚੋਣ ਡਿਆ ਸੀ ਤੇ ਚਾਰ ਕਿਲੋ ਬੱਚੇ ਨੂੰ ਚੁੰਘਾ ਕੇ ਕੱਢਿਆ ਜੇ ਤੇ ਹਾਂ ਜੇਰ ਪਈ ਜੇ ਦੀ।
ਠੀਕ ਆ, ਠੀਕ ਆ ਜੀ, ਠੀਕ ਆ। ਲਓ ਜੀ, ਜੇਰ ਜੂਰ ਵੀ ਐਨ ਪ੍ਰੋਪਰ ਪਾ ਦਿੱਤੀ ਹੈ।
ਡੇਢ ਕੁ ਕਿਲੋ ਪਿਆਤਾ ਜੇ ਕੁਛ, ਮੇਰੇ ਨਾਲ ਬਾਲਟੀ ਲੈ ਗਏ ਘਰ,
ਅੱਛਾ ਜੀ,
ਹਾਂਜੀ, ਉਹਨੇ ਵਾਲੀ ਖੜੀ ਹੈ ਜੀ।
ਹੁਣੇ ਖੜੀ ਆ। ਠੀਕ ਆ, ਦੂਜਾ ਸੂਆ ਹੀ ਝੋਟੀ ਆ ਤੇ ਉਧਰ ਦੀ ਝੋਟੀ ਆ, ਕੋਈ ਵੀਰ ਇੱਧਰ ਦੀ ਨਾ ਲਾਵੇ, ਹਰਿਆਣੇ ਦੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਜੈਡ ਬਲੈਕ ਜੇ ਤੇ ਕੱਦ ਕੁੱਦ ਵੀ ਚੰਗਾ ਆ ਗਿਆ ਵਾ।
ਤੇ ਮਗਰ ਬਿੱਲੂ ਭਾਜੀ ਕੀ ਆ ਗਿਆ?
ਕੱਟੀ ਆ ਗਈ ਕੱਟੀ।
ਮਗਰ ਆ ਗਿਆ ਫੀਮੇਲ ਕਾਫ।
ਠੀਕ ਆ ਜੀ, ਫੀਮੇਲ ਕਾਫ ਆ ਗਿਆ ਜੀ, ਬਿਲਕੁਲ ਤਾਜੀ ਸੂਈ ਆ।
ਹਾਂ, ਕੱਟੀ। ਤੇ ਜੱਗੇ ਭਾਜੀ ਇੱਕ ਚੀਜ਼ ਇਧਰ ਮਾਰਿਓ ਕੈਮਰਾ, ਵੇਖੋ ਜਿਹਨੂੰ ਵਲੈਤਨ ਗਾਂ ਕਹਿੰਦੇ ਆ।
ਬਿਲਕੁਲ ਬਿਲਕੁਲ ਜੀ, ਪੰਡਾਂ ਪਾਈਆਂ ਪਈਆਂ ਥੱਲੇ ਕਰਮ ਵਾਲੀ ਨੇ, ਵੇਖ ਸਕਦੇ ਤੁਸੀਂ।
ਇੱਕ ਤੇ ਹੁੰਦਾ ਉਦਾਂ ਹੀ, ਵੇਖੋ ਇਧਰ ਪੰਡਾ ਹਜੇ ਜੇ ਚਾਰ ਕਿਲੋ ਨਾ ਚੋਂਦਾ ਤੇ ਝੋਟੀ ਕੋ ਖਲੋਤਾ ਨਹੀਂ ਜਾਣਾ ਇੰਨਾ ਚਾਲੀ ਝੋਟੀ ਥੱਲੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਚੈੱਕ ਕਰ ਸਕਦੇ ਜੀ ਫੇਸ ਕੁਆਲਿਟੀ ਵੀ ਤੁਸੀਂ।
ਤੇ ਦੁੱਧ ਬਿੱਲੂ ਭਾਜੀ ਨੇ ਮੈਨੂੰ ਇਹਦਾ ਰਿਕਾਰਡ ਦੱਸਿਆ ਏ, ਕਹਿੰਦੇ ਵੀ ਪਹਿਲਾਂ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਝੋਟੀ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਲੀਟਰ ਜਿਹੜਾ ਦੁੱਧ ਭਰਿਆ ਵਾ ਕਰਮ ਵਾਲੀ ਨੇ ਤੇ ਚੱਡਾ ਤੁਸੀਂ ਵੇਖ ਸਕਦੇ ਜੇ, ਐਨ ਐਚ ਐਫ ਗਾਂ ਵਰਗਾ ਲੱਗਾ ਵਾ ਤੇ ਰਾਜੀ ਰੋਜੀ ਵੀ ਹੈ।
ਹਾਂ, ਤੇ ਬਾਕੀ ਪੰਦਰਾਂ ਤੋਂ ਪਲੱਸ ਹੀ ਜਾਊਗੀ। ਭਾਈ ਲੱਤਾਂ ਲੁੱਤਾਂ ਲਾਇਆ ਝੋਟੀ ਨੇ। ਤਾਂ ਮੋੜ ਦੋ।
ਚਲੋ ਕਰਮ ਵਾਲੀ ਕੋਈ ਨੀ, ਤੇ ਥਣ ਥੁਣ ਵੀ ਚੰਗਾ ਲੱਗਾ ਵਾ। ਕਿੰਨਾ ਕੁ ਭਰ ਜੂਗੀ ਦੁੱਧ ਭਾਜੀ?
ਨਹੀਂ ਜੋ ਸਤਾਰਾਂ ਅਠਾਰਾਂ ਕਿਲੋ ਜੀ, ਪਹਿਲੇ ਸੂਬੇ ਦਿੱਤਾ ਪੰਦਰਾਂ ਸੋਲਾਂ ਕਿਲੋ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਭਰੂਗੀ ਤੇ ਓਨਾ ਹੀ ਅੱਗੇ ਨੂੰ ਚੱਡਾ ਤੇ ਓਨਾ ਹੀ ਪਿੱਛੇ ਨੂੰ ਬਣਿਆ ਪਿਆ ਵਾ।
ਤੇ ਬਾਕੀ ਕੋਈ ਵੀ ਨਿੱਕੀ ਨਾ ਸਮਝੇ, ਕੱਦ ਕਰਨ ਵਾਲੀ ਝੋਟੀ ਆ।
ਹਾਂਜੀ ਹਾਂਜੀ,
ਥਣ ਭਾਂਡਾ ਜੱਗੇ ਭਾਜੀ ਵੇਖੋ ਤੇ ਸਿੰਗ ਵੇਖੋ, ਝੋਟੀ ਦਾ ਕੁਆਲਿਟੀ ਵੇਖੋ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਨਾ?
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਚੱਡਾ ਚੁੱਡਾ ਬਾਕਮਾਲ ਆ।
ਹਾਂ, ਤੇ ਚਵਾਈ ਝੋਟੀ ਨੂੰ ਲੱਗੀ ਆ ਬੇਅੰਤੀ।
ਠੀਕ ਆ ਜੀ।
ਹਾਂ, ਬਹੁਤ ਹੀ ਜ਼ਿਆਦੀ ਚਵਾਈ ਆ ਝੋਟੀ ਨੂੰ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਐਨ ਵਲੈਤਨ ਗਾਵਾਂ
ਜੱਗੇ ਵੀ ਵੇਖ ਇੱਧਰ ਆ
ਕਰੇ ਜਰਾ ਲਾਗੇ
ਵਾਂਗੂ ਬਣੀ ਆ।
ਜੱਗੇ ਵੀ ਇੱਧਰ ਆਵੇ ਆ ਹਲੇ। ਇੱਕ ਤਾਂ ਲੋਕ ਕਹਿ ਦਿੰਦੇ ਆ ਵੀ ਚੱਡਾ ਹੈਗਾ ਏ।
ਠੀਕ ਹੈ, ਠੀਕ। ਹਾਂਜੀ ਹਾਂਜੀ ਹਾਂਜੀ, ਬਿਲਕੁਲ
ਪੈਰ ਰੱਖ ਕੇ ਚੜਦਾ ਵੀ।
ਇੱਧਰ ਵੇਖੋ।
ਬਿਲਕੁਲ ਜੀ, ਐਨ ਪੈਰ ਰੱਖ ਕੇ ਭਾਵੇਂ ਤਾਂ ਚੜ ਜਾਓ।
ਹਾਂ, ਬਿਲਕੁਲ ਬਿਲਕੁਲ।
ਸੂ ਸੂਲ ਦਾ ਕੀ ਚੱਡਾ ਲੱਗਾ ਪਿਆ ਕਰਮ ਵਾਲੀ ਨੂੰ, ਪਿੱਠ ਪੁੜਾ ਵੀ ਤੁਸੀਂ ਚੈੱਕ ਕਰ ਸਕਦੇ ਜੀ, ਅਜੇ ਲੱਪਾ ਲੁੱਪਾ ਜ਼ਰੂਰ ਲੱਗਾ ਵਾ।
ਸੂਲ ਦਾ ਕੀ ਲੱਗਾ, ਮੰਨ ਲਓ ਚਾ ਸਾਢੇ ਕੁ ਤਿੰਨ ਚਾਰ ਕਿਲੋ ਚੋਈ ਆ, ਡੇਢ ਕੁ ਕਿਲੋ ਇਹਨੂੰ ਪਿਆਤਾ, ਕੁਛ ਬੱਚੇ ਨੂੰ ਪਿਆਇਆ ਵੀਰ ਨੇ ਥੋੜਾ ਜਿਹਾ।
ਅੱਛਾ ਜੀ, ਠੀਕ ਆ,
ਤੇ ਮੰਨ ਲਓ ਝੋਟੀ ਚਲੋ ਗੁਰੂ ਰਾਮਦਾਸ ਕਿਰਪਾ ਕਰੇ ਦੁੱਧ ਪੰਦਰਾਂ ਤੋਂ ਪਲੱਸ ਹੀ ਜਾਊਗੀ।
ਠੀਕ ਆ, ਠੀਕ ਆ। ਲਓ ਜੀ, ਪੰਦਰਾਂ ਤੋਂ ਪਲੱਸ ਜਿਹੜਾ ਦੁੱਧ ਕੱਢੀ ਜਾਊਗੀ ਕਰਮ ਵਾਲੀ, ਚੰਗੀ ਆ ਨਾ, ਕੋਈ ਸਾਂਭ ਲਏ ਤੇ ਚਲੋ ਹੋ ਸਕਦਾ ਵੱਧ ਵੀ ਕੱਢੀ ਜਾਵੇ।
ਹਾਂਜੀ, ਹਾਂ ਹਾਂ, ਮੈਂ ਆਪੇ ਕਰ
ਤੇ ਮੁੱਲ ਭਾਜੀ ਇਹਦਾ ਫਿਰ?
ਬਿੱਲੂ ਭਾਜੀ ਦੱਸ ਦਿੰਦੇ ਮੁੱਲ ਕਿੰਨਾ ਜੀ।
ਕਰਜੀ ਦੇ ਦੀ ਇੱਕ ਪੰਦਰਾਂ ਦੀ ਜੀ।
ਇੱਕ ਪੰਦਰਾਂ ਦੀ?
ਹਾਂਜੀ,
ਨਹੀਂ ਕਰੀਏ ਜਾਇਜ਼ ਜਿਹਾ।
ਤੁਸੀਂ ਦੱਸ ਦਿਓ, ਇੱਕ ਦਸ ਦੀ ਦੇ ਦਈਏ।
ਨਹੀਂ ਬਗੀ ਕਰਾ ਦਿਓ ਭਾਜੀ ਫਿਰ ਮਾਨਤਾਨ।
ਨਹੀਂ, ਮੈਂ ਤੇ ਫਿਰ ਭਰਾ ਕੋ ਕਰਾਈ ਦੇਣਾ, ਭਾਵੇਂ ਮੇਰੇ ਭਰਾ ਨੂੰ ਘਾਟਾ ਪੈ।
ਮੈਂ ਤਾਂ ਜਾਇਜ਼ ਹੀ ਹੁਣ ਇੱਕ ਦਸ, ਮੈਂ ਬੜੀ ਵੱਡੀ ਜੋ ਕਰਮ ਵਾਲੀ
ਨਹੀਂ, ਝੋਟੀ ਚੰਗੀ ਆ।
ਨਹੀਂ ਚਲੋ ਚੰਗੀ ਆ,
ਚਲੋ
ਝੋਟੀ ਚੰਗੀ ਸਾਰੀ।
ਚੰਗੀ ਹੈ, ਬਿਲਕੁਲ ਸਹੀ ਗੱਲ ਆ।
ਬਿੱਲੂ ਵੀਰ ਜੀ, ਝੋਟੀ ਜਿੰਨੇ ਦੀ ਤੂੰ ਕਹਿਣਾ ਇੰਨੇ ਦੀ ਆ।
ਹਾਂਜੀ,
ਚਲੋ ਗੱਲ ਸੱਚੀ ਕਰਨੀ ਚਾਹੀਦੀ ਆ, ਪਰ ਆਪਾਂ ਮੇਰਾ ਭਰਾ ਆ, ਆਪਾਂ ਬਿਲਕੁਲ ਜਾਇਜ਼ ਦੇ ਦੇਣੀ ਆ।
ਹਾਂਜੀ।
ਚਲ ਦੇ ਦਿਓ ਫਿਰ ਇੱਕ ਪੰਜ ਦੀ ਦੇ ਦਿਓ।
ਇੱਕ ਪੰਜ ਦੀ।
ਆਹੋ ਨਾ, ਇੱਕ ਪੰਜ ਦੀ ਦੇਣ ਵਾਲੀ ਗੱਲ ਆ,
<laughs>
ਮੇਰੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀਰਾਂ ਨੂੰ ਤੇ ਜਦੋਂ ਵੀਰ ਨੂੰ ਫੋਨ ਲਾਓਗੇ ਫਿਰ ਘੱਟ ਨਾ ਕਿਉਂ, ਮੈਂ ਹੁਣ ਇੱਕੇ ਦੀ ਕੰਮ ਨਿਬੇੜ ਦੇਣਾ ਜੀ।
ਹਾਂਜੀ। ਠੀਕ ਹੈ ਜੀ, ਬਿਲਕੁਲ ਸਹੀ ਗੱਲ ਆ ਜੀ।
ਠੀਕ ਆ ਵੀਰ? ਜੱਗੇ ਵੀਰ, ਲੱਖ ਚੋਂ ਇੱਕ ਹਜ਼ਾਰ ਰੁਪਈਆ ਆਪਾਂ ਛੱਡਣਾ ਬਸ।
ਇੱਕ ਹਜ਼ਾਰ ਨੜਿਨਵੇਂ ਦੀ।
ਠੀਕ ਆ ਵੀਰ? ਬਿੱਲੂ ਭਾਜੀ ਲੈ ਵੇਖ ਲੈ ਦੇ ਦੋ ਹਜ਼ਾਰ ਵੀ ਅਠਾਨਵੇਂ ਹਜ਼ਾਰ ਦੀ ਝੋਟੀ, ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲੈ ਜੇ,
ਦੋ ਹਜ਼ਾਰ ਹੀ ਛੱਡ ਦਾਂਗੇ ਜੀ। ਬਸ ਜਿਹੜੀ ਗੱਲ ਦੋ ਹਜ਼ਾਰ ਛੱਡਣਾ ਪੂਰਾ ਜੀ ਲੱਖ ਚੋਂ।
ਅੱਛਾ ਜੀ।
ਕੋਈ ਕਮੀ ਵਾਲੀ ਗੱਲ ਨਹੀਂ ਝੋਟੀ 'ਚ ਹੈਗੀ।
ਹਾਂ, ਇਹ ਕਰਾ ਦੇ ਵੀਰ।
ਠੀਕ ਹੈ, ਠੀਕ ਹੈ।
ਫੇਰ ਵਿਖਾਓ ਝੋਟੀ ਦਾ ਚੱਡਾ ਵੀ ਵਾਕਿਆ ਹੀ ਝੋਟੀ ਜਿਹਨੂੰ ਕਹਿੰਦੇ ਆ।
ਲਓ ਜੀ, ਅਠਾਨਵੇਂ ਹਜ਼ਾਰ ਦੀ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ, ਵੇਖ ਸਕਦੇ ਤੁਸੀਂ।
ਵੇਖੋ ਪੰਡਾਂ ਵਾਲੀ ਗੱਲ ਜੇ, ਗਾਹ ਕਰਿਓ ਲੱਤ।
ਐਨ ਬਲੈਤਨ ਗਾਵਾਂ ਵਾਂਗੂ ਬਣੀ ਪਈ ਆ।
ਵੇਖੋ ਜੱਗੇ ਵੀਰ, ਹੁਣ ਆ ਹੁਣ ਵੇਖ ਹੈ ਉਨੀ ਪਿੱਛੇ ਨੂੰ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਓਨੀ ਅੱਗੇ ਨੂੰ ਤੇ ਓਨੀ ਪਿੱਛੇ ਨੂੰ ਬਣੀ ਪਈ ਆ ਤੇ ਹੈ ਵੀ ਜੈਡ ਬਲੈਕ।
ਇੰਨੀ ਵੱਡੀ ਨਹੀਂ ਇਹ ਨਹੀਂ ਵੀ ਛੋਟੀ ਆ।
ਝੋਟੀ ਇੱਕ ਜੱਗੇ ਵੀਰ ਹੈਗੀ ਆ, ਕੋਈ ਮੇਰਾ ਵੀਰ ਦੇਸੀ ਨਾ ਝੋਟੀ ਸਮਝੇ, ਇੱਧਰ ਦੀ ਝੋਟੀ ਹਰਿਆਣੇ ਦੀ, ਬਹੁਤ ਹੀ ਚੰਗੀ ਆ।
ਹਾਂਜੀ ਹਾਂਜੀ। ਠੀਕ ਆ।
ਜੇ ਲੱਪਾ ਲੁੱਪਾ ਲਾਇਆ ਤੁਹਾਡੇ ਸਾਹਮਣੇ, ਜੇਰ ਜਰ ਵੀ ਸੁੱਟੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ ਨਾ? ਤੇ ਆ ਇਹਦਾ ਬੱਚਾ ਜੀ,
ਠੀਕ ਆ ਜੀ, ਜਵਾਕ ਵੇਖ ਸਕਦੇ ਜੀ, ਫੀਮੇਲ ਕਾਫ ਜੇ।
ਚਲੋ ਵੀ ਕੱਟੀ ਵੇਖ ਕਿੱਡੀ ਸਵਾਦੀ ਦਿੱਤੀ ਆ।
ਵੇਖੋ ਕੱਟੀ, ਵੇਖੋ ਕੱਟੀ ਬਹੁਤ ਟੌਪ ਦੀ ਦਿੱਤੀ ਇਹਨੇ। ਆਹ ਗੱਲਾਂ ਨਾੜੂ ਵਿਖਾ ਦਿਓ।
ਠੀਕ ਆ, ਠੀਕ ਆ। ਲਓ ਜੀ, ਆ ਵੇਖ।
ਅਜੇ ਦੋ ਕੁ ਘੰਟੇ ਹੋਏ ਜੇਰ ਸੁੱਟੀ ਨੂੰ।
ਠੀਕ ਆ, ਠੀਕ ਆ ਜੀ, ਬਿਲਕੁਲ ਅਜੇ ਤਾਜ਼ਾ ਬੱਚਾ ਵਾ, ਫੀਮੇਲ ਕਾਫ।
ਹਾਂ ਤੇ ਹਾਂਜੀ, ਇਹ ਵੀਰ ਜੀ ਝੋਟੀ ਖੜਦੀ ਏ ਜੇ ਦਸ ਬਾਰਾਂ ਦਿਨ।
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ? ਅੱਛਾ ਜੀ।
ਝੋਟੀ ਚੰਗੀ ਬਣੂ, ਚੰਗੀ ਝੋਟੀ।
ਠੀਕ ਆ।
ਥੋੜਾ ਜਿਹਾ ਚਲੋ ਸਾਰੇ ਭਰਾਵਾਂ ਨੂੰ ਪਤਾ ਵੀ ਲਿੱਸਾਪਣ ਹੈਗਾ ਏ, ਜਿਹੜੀ ਸੱਚੀ ਗੱਲ ਆ।
ਹਾਂਜੀ।
ਤੇ ਬਾਕੀ ਥਣ ਭਾਂਡੇ ਦੀ ਜੱਗੇ ਵੀਰ ਵਿਖਾ ਇੱਧਰ, ਐ ਇੱਧਰ ਵਿਖਾ।
ਠੀਕ ਆ, ਠੀਕ ਆ। ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਕਿਆ ਤੁਸੀਂ ਚੈੱਕ ਕਰ ਸਕਦੇ ਤੇ ਮਗਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆ, ਡਰਦੀ ਆ ਨਾ ਤਾਂ ਹੀ ਨਹੀਂ।
ਐ
ਲਓ ਜੀ, ਸਫਾਈਆਂ ਵਾ ਚੱਡੇ ਦੇ ਵਿੱਚ ਜਿੰਨੀਆਂ ਵੀ ਹੈਗੀਆਂ।
ਬਿੱਲੂ ਵੀਰ ਖੋਲ ਫਿਰ। ਬਾਕੀ ਸਿੰਗੀ ਸੁੰਗੀ ਦੀ ਦੂਜਾ ਸੂਆ ਇਹਦਾ, ਸਾਫ ਆ ਝੋਟੀ ਜਿੰਨੀ ਵੀ ਹੈਗੀ ਆ।
ਅੱਛਾ ਜੀ। ਠੀਕ ਆ।
ਹਾਂ,
ਝੋਟੇ ਵੱਧ ਵਾਂਦੇ ਬੰਦੀ ਆ,
ਬਿਲਕੁਲ
ਵਾਦੇ ਬੰਦੀ ਆ।
ਥੋੜੀ ਜਿਹੀ ਲਿੱਸੀ
ਬਿਲਕੁਲ।
ਇਹ ਆ ਵੀ ਦਸਾਂ ਦਿਨਾਂ ਨੂੰ ਝੋਟੀ ਪੂਰੀ ਭਰ ਜੂਗੀ।
ਜੀ, ਹੋਰ ਤੇ ਗੱਲ ਕੋਈ ਨਹੀਂ।
ਠੀਕ ਆ, ਠੀਕ ਆ।
ਹਾਂ, ਬਾਨੀ ਬੜੀ ਝੋਟੀ, ਥਣ ਵੇਖੋ ਝੋਟੀ ਨੂੰ ਲੱਗਾ।
ਠੀਕ ਆ। ਲਓ ਜੀ, ਇਹ ਵੀ ਜੈਡ ਬਲੈਕ ਆ ਗਈ ਜੀ, ਇਹ ਸਾਂਭਣ ਵਾਲੀ ਆ ਥੋੜੀ ਜੀ। ਦੂਜਾ ਸੂਆ ਭਾਜੀ?
ਹਾਂਜੀ, ਦੂਜਾ ਸੂਆ
ਹਾਂਜੀ ਹਾਂਜੀ, ਦੂਜੇ ਸੂਏ ਸੂਣੀ ਭਾਜੀ।
ਕਿੰਨਾ ਕੁ ਦੁੱਧ ਮਤਲਬ ਰਿਕਾਰਡ ਇਹਦਾ?
ਪਹਿਲੇ ਸੂਏ ਦਾ ਹੈਗਾ ਜੀ ਗਿਆਰਾਂ ਬਾਰਾਂ ਕਿਲੋ ਦੇ ਹੀ ਗਈ ਆ।
ਅੱਛਾ ਜੀ।
ਹਾਂਜੀ,
ਥੋੜੀ ਜਿਹੀ ਲਿੱਸੀ ਆ ਦੁੱਧ।
ਠੀਕ ਆ, ਠੀਕ ਆ। ਥੋੜ੍ਹਾ ਜਿਹਾ ਲਿੱਸਾਪਣ ਜ਼ਰੂਰ ਹੈਗਾ ਵਾ, ਬਾਕੀ ਸਾਂਭਣ ਵਾਲੀ ਆ।
ਥੋੜਾ ਜਿਹਾ ਲਿੱਸੀ ਬੰਨ ਹੁੰਦੀ ਭਰੀ ਹੁੰਦੀ ਤੇ ਝੋਟੀ ਉਹ ਵੱਡੀ ਆਪਣੀ ਸੀ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਤੇ ਦਸ ਕੁ ਦਿਨ ਦੇ ਆਸ-ਪਾਸ ਅਜੇ ਟਾਈਮ ਲੈ ਜੂਗੀ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ।
ਇਹ ਆ ਵੀ ਜੱਗੇ ਵੀਰ ਜਿੰਨੇ ਦਿਨ ਸੂੰਦੀ ਆ, ਕੋਈ ਵੀਰ ਇਹਨੂੰ ਮੰਨ ਲਓ ਖਲ ਦੀ ਬੋਰੀ ਪਾਲੇ, ਝੋਟੀ ਦੁੱਧ ਦਸਾਂ ਤੋਂ ਪਲੱਸ ਹੀ ਜਾਊਗੀ।
ਹਾਂਜੀ। ਅੱਛਾ ਜੀ।
ਝੋਟੀ ਨਸਲ ਦੀ ਆ, ਥੋੜੀ ਜਿਹੀ ਲਿੱਸਾਪਨ ਤੇ ਚਲੋ ਸਾਨੂੰ ਦਿਖਣ ਹੀ ਡਿਆ ਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਸਾਂਭਣ ਵਾਲੀ ਆ।
ਹਾਂ ਤੇ ਬਾਕੀ ਹਾਂ ਬਿੱਲੂ ਵੀਰ ਜੀ, ਕਿੰਨੇ ਦੀ ਦੇਣੀ ਦੱਸੋ?
ਚਲੋ ਕਿੰਨਾ ਕੁ ਜੇ ਮੁੱਲ ਭਾਜੀ ਇਹਦਾ?
ਦੇ ਦਈਏ ਪਝੱਤਰ ਦੀ।
ਪਝੱਤਰ ਦੀ?
ਹਾਂਜੀ,
ਅੱਛਾ, ਕਰ ਦਈਏ ਥੋੜੀ ਜਿਹੀ ਜਾਇਜ਼ ਕਰ ਦੋ ਤੁਸੀਂ ਭਰਾ, ਆਪ ਆਪ ਹੀ ਕਰਦੇ ਹੋ, ਮੇਰੇ ਕੋਲ ਮੁੜ ਕੇ ਵੱਧ ਹੋ ਜਾਂਦੀ ਹੁੰਦੀ ਜੀ।
ਉਹ ਨਹੀਂ ਕੋਈ ਨਹੀਂ, ਜਿੰਨੇ ਚੰਗੀ ਲੱਗਦੀ ਕਰਦੇ ਨੇ ਦੋਵੇਂ ਭਰਾ ਚ ਕਰੀ ਗੱਲ।
ਬਹੱਤਰ ਦੀ ਦੇ ਦਈਏ, ਬਹੱਤਰ ਦੀ।
ਸੱਤਰ ਦੀ ਦੇ ਦਈਏ।
ਲਓ ਵੀਰ ਜੀ, ਹਾਂ ਨਾ ਸੱਤਰ ਹਜ਼ਾਰ ਦੀ ਝੋਟੀ ਤੇ ਮੇਰਾ ਵੀ ਤੋਕੜਾਂ ਵਾਲਾ ਮੁੱਲ ਆ ਝੋਟੀ ਦਾ।
ਆ
ਸਹੀ
ਬਿਲਕੁਲ ਬਿਲਕੁਲ ਸਹੀ
ਵਿਖਾ ਜਰਾ।
ਆ ਨਾ?
ਗੱਲ ਆ ਜੀ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਸਫਾਈਆਂ ਦੇ ਵਿੱਚ ਆ ਬਾਕੀ ਢਿੱਲਾਂ ਢੁੱਲਾਂ ਤੁਸੀਂ ਵੇਖ ਸਕਦੇ ਜੀ ਕਾਫੀ ਆ ਤੇ ਸੂਣ ਤੱਕ।
ਮੰਨ ਲਓ ਹੁਣ ਦੀ ਸੂਈ ਨੇ ਸਾਰੀਆਂ ਗਰਮੀਆਂ ਦੁੱਧ ਦੇਈ ਜਾਣਾ ਨਹੀਂ। ਠੀਕ ਹੈ ਕਿ ਗਲਤ ਆ? ਤੇ ਖਲ ਦੀ ਬੋਰੀ ਪੈ ਗਈ, ਦੋ ਚਾਰ ਕਿਲੋ ਘਿਓ ਚੜ ਗਿਆ, ਝੋਟੀ ਪਛਾਣੀ ਨਹੀਂ ਜਾਣੀ।
ਮੈਂ ਯਾਰ ਇਹਨੂੰ ਦਸ ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਖੁੱਲਾ ਚਵਾ ਜਾਊ ਜੀ।
ਇਹਨਾਂ ਚਵਾਊ ਝੋਟੀ।
ਅੱਛਾ ਜੀ, ਠੀਕ ਹੈ, ਠੀਕ।
ਹੋਰ ਹਜ਼ਾਰ ਰੁਪਿਆ ਇੱਕ ਛੋੜ ਕਰ ਦਾਂਗਾ ਮੇਰਾ ਭਰਾ,
ਲਓ ਵੀਰ ਜੀ, ਉਣੱਤਰ ਹਜ਼ਾਰ ਦੀ ਝੋਟੀ ਜੇ,
ਅੱਛਾ ਜੀ, ਉਣੱਤਰ ਦੀ।
ਦੇ ਹੀ ਦੇਣੀ ਜਿਹੜੀ
ਜਿਹੜੀ ਹਾਂ ਨਾ ਹੀ ਜੇ ਬਸ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਘੱਟ ਸੱਤਰ ਦੀ ਹੋ ਗਈ ਜੇ ਤੇ ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਵਾ।
ਠੀਕ ਹੈ ਕਿ ਨਹੀਂ? ਬਸ ਬਸ। ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲੈ ਜੇ, ਬਾਕੀ ਕੋਈ ਥਣਾ ਦੀ ਬਿਲਕੁਲ ਥਣਾ ਦੀ ਪਿੱਛੇ ਦੀ ਮੇਰੇ ਭਰਾ ਦੀ ਗਰੰਟੀ ਹੋਊ ਫੁੱਲ।
ਅੱਛਾ ਜੀ,
ਫੁੱਲ ਫੁੱਲ ਦੀ ਹੋ ਗਰੰਟੀ, ਇਹ
ਠੀਕ ਹੈ, ਠੀਕ ਹੈ, ਠੀਕ
ਠੀਕ ਆ,
ਨਹੀਂ ਵੀ ਗੱਲ ਕੋਈ ਨਹੀਂ।
ਆ, ਠੀਕ ਆ।
ਹਾਂ ਬਿਲਕੁਲ ਕੋਈ ਚੱਕਰ ਨਹੀਂ ਹੈਗਾ।
ਹਾਂਜੀ,
ਇਹ ਆ ਵੀ ਥੋੜਾ ਜਿਹਾ ਵੀਰ ਝੱਕਦਾ ਬੋਲਣ ਤੋਂ, ਚਲੋ ਹੁੰਦਾ ਹਨਾ।
ਉਹ ਰੋਬਟ ਬੋਲਦਾ ਨਾ ਮੁੰਡਾ ਰੋਜ਼
ਬਸ ਬਸ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਬੋਲਦਾ, ਮੈਂ ਤਾਂ ਆਪ ਬੋਲਦਾ ਨਹੀਂ।
ਡੈਬੂ ਬੋਲਣ ਹੌਲੀ ਹੌਲੀ।
ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਕਿ ਨਹੀਂ?
ਚਲੋ ਆਦਤ ਬਣ ਜਾਂਦੀ ਨਾ ਫਿਰ ਉਹਨੂੰ ਬਿਹਤਰ ਆ ਬੋਲਣ ਦਾ ਤੇ ਚਲੋ ਕਰ
ਹਾਂ
ਹਾਂਜੀ ਹਾਂਜੀ, ਉਹ ਹਾਂਜੀ
ਲੈਂਦਾ ਗੱਲਬਾਤ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਮਨਜੋਤ ਵੀਰ ਵੀ ਨਾਲ ਹੀ ਪਹੁੰਚਿਆ ਵਾ।
ਹੋਰ ਮਨਜੋਤ ਵੀਰ, ਝੋਟੀ ਚੰਗੀ ਆ?
ਇਹ ਬੋਲ ਯਾਰ ਕੋਈ
ਮਨਜੋਤ ਸਿੰਘ ਆ, ਦੱਸ ਦੱਸ ਇੱਕ ਹੁਣ ਮੂੰਹ ਕਰਕੇ, ਪੂਰੀ ਟੌਪ ਦੀ ਆ।
ਹਾਂਜੀ, ਵਧੀਆ। ਹਾਂਜੀ, ਪੂਰੀ ਵਧੀਆ ਹੈ।
ਇਹ ਲੋ, ਮਨਜੋਤ ਸਿੰਘ ਨੇ ਦੱਸਿਆ ਵੀ ਪੂਰੀ ਟੌਪ ਦੀ ਆ।
ਪੰਡਾਂ ਪਾਈਆਂ ਪਈਆਂ ਵਾ। ਬਾਕੀ ਚਲੋ ਮਨਜੋਤ ਨੂੰ ਵੀ ਪਛਾਣ ਆ
ਝੋਟੀ ਚੰਗੀ ਆ ਲਾ।
ਹਾਂ, ਬਹੁਤ ਚੰਗੀ ਝੋਟੀ, ਕੋਈ ਕਮੀ ਵਾਲੀ ਗੱਲ ਨਹੀਂ।
ਡੰਗਰ ਦੀ, ਏਡੀ ਗੱਲ ਨਹੀਂ। ਤੇ ਕੋਈ ਨਹੀਂ, ਇਹੋ ਦਿਖਾ ਦਿੰਦੇ ਆਪਾਂ। ਵੇਖ ਸਕਦੇ ਤੁਸੀਂ ਚੱਡਾ ਚੁੱਡਾ ਜਿਹੜਾ ਸਫਾਈਆਂ ਜੇ ਤੇ ਥਣ ਜਿਹੜਾ ਬੜਾ ਗੈਪ ਤੇ ਲੱਗਾ ਵਾ। ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ, ਵੇਖ ਸਕਦੇ ਤੁਸੀਂ ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ। ਐਨ ਸੂਲ ਤੱਕ ਚੱਡਾ ਲੱਗਾ ਵਾ ਕਰਮਾਲੀ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।